राम राम मेरी सारी बाहणां नै, काकी ताइयां नै। जे थारी भैंस सातवें महीने में ग्याभण लाग गई हो, तो जो तुम ईब खवाओगे, वो ही ब्यांत पे दिखेगा। और दिखेगा क्यूकर? जब उसकी लेवटी सुथरी और बढ़िया तैयार हो जाएगी, जब ठोक के ना बाल्टी दूध की काढ़ोगी, तो उस खातर बाट के देखण लाग रही हो? तावली ही जाओ, ना तो बालकां के बाबू ने भेज दो मेडिकल स्टोर पे, उड़ै ते लेके आओ राइट एच। राइट एच ने दस दस एम एल तड़के सांझ रोटियां में चोपड़ के न दो। इसते थारी भैंस की लेवटी भी बढ़िया तैयार होगी और झोटी भी सुथरी दिखेगी। या पहले एक लीटर की पैकिंग में आया करती, इब दो की में भी आ गई है। और बेबे, और भी घणी जानकारी चाहिए सै ना, तो इस नंबर पर फोन कर लियो, सात आठ नौ दो जीरो बयालीस हजार।
हर पशुपालक की पसंद राइट एच।
ਲੈ ਵੀ ਮਿੱਤਰੋ, ਆਪਾਂ ਬੁਰਜ ਰਾਠੀ ਦੇ ਵਿੱਚ ਪਹੁੰਚੇ ਹੋਏ ਆ ਤੇ ਬਾਈ ਕੋਲੇ ਦੋ ਨਗ ਵਿਕਾਊ ਆ। ਇੱਕ ਝੋਟੀ ਆ ਪਹਿਲੇ ਸੂਏ ਸੂਣ ਵਾਲੀ ਆ ਤੇ ਇੱਕ ਮੱਝ ਆ ਗਈ ਤੀਜੇ ਸੂਏ। ਤੇ ਬਾਕੀ ਬਾਈ ਤੋਂ ਜਾਣਕਾਰੀ ਲੈ ਕੇ ਦੇਵਾਂ। ਪਹਿਲਾਂ ਇੱਕ ਵਾਰੀ ਤੁਰਦੀ ਝੋਟੀ ਚੈੱਕ ਕਰ ਲਓ ਤੇ ਫੇਰ ਆਪਾਂ ਸਾਰੀ ਗੱਲਬਾਤ ਆ ਜਿਹੜੀ ਬਾਈ ਨਾਲ ਕਰਾਂਗੇ। ਤੇ ਬਾਕੀ ਕਿੰਨੇ ਕੁ ਦਿਨ ਲੈਂਦੀ ਆ, ਕੀ ਗੱਲਬਾਤ ਆ, ਇਧਰੋਂ ਲੈ ਜਾ ਗੇਟ ਕੰਨੀ। ਸ਼ਕੀਨ ਆ ਝੋਟੀ ਤੇ ਅਡਰ ਦੀ ਜਿਹੜੀ ਬਣਾਵਟ ਆ ਬਹੁਤ ਸੋਹਣੀ ਆ, ਕੱਲਾ ਕੱਲਾ ਥਣ ਲੱਗਿਆ ਤੇ ਤਿਆਰ ਹੁੰਦੀ ਆਉਂਦੀ ਆ ਤੇ ਕੁਛ ਕੁ ਟਾਈਮ ਦੀ ਨਾ ਕੱਚੀ ਹੈਗੀ। ਬਾਕੀ ਬਾਈ ਨਾਲ ਸਾਰੀ ਗੱਲਬਾਤ ਪ੍ਰੋਪਰ ਆਪਾਂ ਕਰਦੇ ਆ ਤੇ ਕੀ ਡਿਟੇਲ ਰਹਿੰਦੀ ਆ ਤੇ ਕੈ ਮੰਨ ਲਓ ਦੰਦਾਂ ਚੋਂ ਕਿਵੇਂ ਆ, ਸਾਰੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਸ਼ਕੀਨ ਝੋਟੀ ਆ ਕੁੰਡੀ ਤੇ ਬਾਕੀ ਬੰਨ ਦੇ ਬਾਈ, ਪੂਰੀ ਜਾਣਕਾਰੀ ਲੈ ਕੇ ਦਿੰਦੇ ਮਿੱਤਰੋ। ਜਿਹੜੇ ਭਰਾ ਪਹਿਲੀ ਵਾਰ ਦੇਖੀ ਜਾਂਦੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀਡੀਓ ਆਪਣੇ ਕਿੱਦਾਂ ਲੱਗਦੀਆਂ। ਜੇ ਕਿਸੇ ਭਰਾ ਨੇ ਐਡ ਕਰਾਉਣੀ ਹੋਵੇ ਤਾਂ ਨੰਬਰ ਆਪਣਾ ਸਕਰੀਨ ਤੇ ਚੱਲੀ ਜਾਂਦਾ, ਤਾਂ ਆਪਣੇ ਨਾਲ ਸੰਪਰਕ ਕਰ ਸਕਦਾ। ਤੇ ਦੋ ਨੰਬਰ ਤੇ ਮਿੱਤਰੋ ਆਪਾਂ ਤੋਰ ਕੇ ਦਿਖਾਉਣੇ ਆ ਤੁਹਾਨੂੰ ਮੱਝ ਆ ਗਈ ਤੀਜੇ ਸੂਏ ਤੇ ਬਾਕੀ ਇਹਦਾ ਵੀ ਥਣ ਲੇਵਾ ਬਿਲਕੁਲ ਸਾਫ਼ ਆ, ਸਿੰਗਾਂ ਦੀ ਜ਼ਰੂਰ ਵੱਡੀ ਆ ਤੇ ਬਾਕੀ ਚੰਗੀ ਆ ਥਣ ਲੇਵੇ ਕੰਨੀ ਸਾਫ਼ ਜਮਾਂ। ਅਡਰ ਦੀ ਕੁਆਲਿਟੀ ਜਿਹੜੀ ਤੁਸੀਂ ਚੈੱਕ ਕਰ ਲਓ, ਕੱਲਾ ਕੱਲਾ ਥਣ ਲੱਗਿਆ, ਹੱਥੀ ਚ ਬਾਈ ਵਧੀਆ ਬਾਈ ਸਾਫ਼ ਦੱਸਦਾ। ਤੇ ਮੋੜਦਾ ਬਾਈ, ਅਡਰ ਇਹ ਵੀ ਭਰਦੀ ਆਉਂਦੀ ਆ ਤੇ ਕਿੰਨਾ ਕੁ ਟਾਈਮ ਰਹਿੰਦਾ, ਕੀ ਗੱਲਬਾਤ ਆ, ਸਾਰੀ ਬਾਈ ਨਾਲ ਪ੍ਰੋਪਰ ਕਰਦੇ ਆ ਡਿਟੇਲ ਦੇ ਵਿੱਚ ਤੇ ਕੀ ਮਾਲ ਮੁੱਲ ਰਹੂ ਉਹ ਵੀ ਤੁਹਾਡੇ ਸਾਹਮਣੇ ਦੱਸਾਂਗੇ। ਜੇ ਕਿਸੇ ਭਰਾ ਨੇ ਮੰਨ ਲਓ ਘਰੇ ਦੁੱਧ ਪੀਣ ਵਾਸਤੇ, ਕਈ ਵਾਰ ਅਗਲਾ ਕਹਿੰਦਾ ਪਿੰਡ ਚੋਂ ਖਰੀਦ ਲਈਏ, ਘਰਾਂ ਚੋਂ ਖਰੀਦ ਲਈਏ ਚੰਗੀ ਮੱਝ ਹਨਾ, ਮੰਡੀਆਂ ਤੇ ਮੰਨ ਲਾ ਯਕੀਨ ਨਹੀਂ ਕਰਦਾ, ਤਾਂ ਆਪਾਂ ਬਾਈ ਨਾਲ ਸਾਰੀ ਪ੍ਰੋਪਰ ਗੱਲ ਕਰਦੇ ਆਂ।
ਰਾਮ ਰਾਮ ਮੇਰੀ ਸਾਰੀ ਬਾਹਣਾਂ नै, काकी ताइयां नै। जे थारी भैंस सातवें महीने में ग्याभण लाग गई हो, तो जो तुम ईब खवाओगे, वो ही ब्यांत पे दिखेगा। और दिखेगा क्यूकर? जब उसकी लेवटी सुथरी और बढ़िया तैयार हो जाएगी, जब ठोक के ना बाल्टी दूध की काढ़ोगी, तो उस खातर बाट के देखण लाग रही हो? तावली ही जाओ, ना तो बालकां के बाबू ने भेज दो मेडिकल स्टोर पे, उड़ै ते लेके आओ राइट एच। राइट एच ने दस दस एम एल तड़के सांझ रोटियां में चोपड़ के न दो। इसते थारी भैंस की लेवटी भी बढ़िया तैयार होगी और झोटी भी सुथरी दिखेगी। या पहले एक लीटर की पैकिंग में आया करती, इब दो की में भी आ गई है। और बेबे, और भी घणी जानकारी चाहिए सै ना, तो इस नंबर पर फोन कर लियो, सात आठ नौ दो जीरो बयालीस हजार।
हर पशुपालक की पसंद राइट एच।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਤੇ ਬਾਈ ਨਾਮ ਦੱਸੋ ਪਹਿਲਾਂ ਆਪਣਾ।
ਆਪਣਾ ਨਾਮ ਪੱਪੀ ਆ ਬਾਈ ਚੱਲਦਾ।
ਠੀਕ ਹੈ, ਪਿੰਡ 'ਚ ਮੰਨ ਲਾ ਪੱਪੀ ਕਹਿੰਦੇ ਹਨਾ?
ਹਾਂ।
ਠੀਕ ਹੈ, ਪਿੰਡ ਬਾਈ ਆਪਾਂ ਬੁਰਜ ਰਾਠੀ, ਜ਼ਿਲ੍ਹਾ ਮਾਨਸਾ ਪੈਂਦਾ ਹਨਾ?
ਬੁਰਜ ਰਾਠੀ। ਜ਼ਿਲ੍ਹਾ ਮਾਨਸਾ।
ਇੱਕ ਨੰਬਰ ਬਾਈ ਅਹ, ਮੰਨ ਲਾ ਵੀ ਥੋੜੇ ਅਨਪੜ੍ਹ ਆ, ਜਿਵੇਂ ਕਹਦੀ ਸਕਰੀਨ ਤੇ ਚੱਲੀ ਜਾਂਦਾ, ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਪਿੰਡ ਬੁਰਜ ਰਾਠੀ, ਜ਼ਿਲ੍ਹਾ ਮਾਨਸਾ ਪੈ ਜਾਂਦਾ ਮਿੱਤਰੋ। ਤੇ ਬਾਕੀ ਅਹ, ਬਾਈ ਜੇ ਆਪਾਂ ਪੱਪੀ ਪਹਿਲੇ ਨੰਬਰ ਵਾਲੀ ਝੋਟੀ ਦੀ ਗੱਲ ਕਰ ਲਈਏ ਤਾਂ ਮੰਨ ਲਾ ਕਿੰਨਾ ਕੁ ਟਾਈਮ ਲੈਂਦੀ ਆ?
ਉਹਦੇ ਦਿਨ ਬਾਈ ਅੱਜ ਛੇ ਦਿਨ ਰਹਿ ਗਏ।
ਛੇ ਦਿਨ ਰਹਿ ਗਏ, ਹਫਤਾ ਲਾ ਲਾ।
ਹਾਂ ਬਸ
ਇੱਕ ਹਫਤਾ ਮੰਨ ਲਾ ਬਾਕੀ ਆ। ਤੇ ਮੰਨ ਲਾ ਬਾਈ ਇਹਦੀ ਮਾਂ ਕਿਹੜੀ, ਇਹੀ ਆ?
ਨਾ, ਮਾਂ ਬਾਗੀ ਇਹਦੀ।
ਮਾਂ ਇਹਦੀ ਬਾਗੀ, ਠੀਕ ਆ। ਤੇ ਮੰਨ ਲਾ ਦੁੱਧ ਦੀ ਪੱਪੀ ਕਿੰਨੀ ਕੁ ਉਮੀਦ ਰਹੂਗੀ ਆਪਾਂ ਨੂੰ?
ਮਤਲਬ ਕਿ ਮਾਂ ਮੱਝ ਨੇ ਤਾਂ ਦਿੱਤਾ ਬਾਰਾਂ ਲੀਟਰ ਬਾਈ।
ਬਾਰਾਂ ਲੀਟਰ।
ਤੇ ਝੋਟੀ ਮੇਰਾ ਮਨ ਕਹਿੰਦੀ ਦਸ ਲੀਟਰ ਦੂ ਪਹਿਲੇ ਸੂਏ।
ਵੀ ਦਸ ਲੀਟਰ ਮੰਨ ਲਾ ਦੇ ਦੂ।
ਹਾਂ ਦੇਊਗੀ, ਖੁੱਲਾ ਸੇਵਾ ਕਰਾਂਗੇ।
ਠੀਕ ਆ। ਸੇਵਾ ਦਾ ਹਿਸਾਬ ਆ। ਲੈ ਵੀ ਮਿੱਤਰੋ, ਪਹਿਲੇ ਸੂਏ ਝੋਟੀ ਨੇ ਸੂਣਾ, ਇੱਕ ਹਫ਼ਤੇ ਦੀ ਕੱਚੀ ਆ ਤੇ ਆਰਡਰ ਦੀ ਜਿਹੜੀ ਤੁਹਾਡੇ ਸਾਹਮਣੇ ਸੇਫ ਬਣਦੀ ਆਉਂਦੀ ਆ, ਇੱਕ ਹਫ਼ਤੇ ਦੇ ਵਿੱਚ ਤਾਂ ਇਹਨੇ ਹੋਰ ਵੀ ਬਣਾਉਣਾ। ਤੇ ਬਾਈ ਕਹਿੰਦਾ ਦੁੱਧ ਦਸ ਕਿਲੋ ਦੀ ਕਹਿੰਦਾ ਉਮੀਦ ਲਾ ਕੇ ਚੱਲੇ ਆ। ਤੇ ਅਹ, ਪੱਪੀ ਬਾਈ ਰੇਟ ਕੀ ਕਰਤਾ?
ਝੋਟੀ ਦਾ ਬਾਈ ਇੱਕ ਲੱਖ ਸੱਠ ਹਜ਼ਾਰ।
ਇੱਕ ਲੱਖ ਸੱਠ ਹਜ਼ਾਰ, ਮਾਨਤਾਨ ਹੋ ਜਾਊਗਾ?
ਹਾਂ, ਮਾਨਤਾਨ ਹੀ ਆ ਬਸ ਚੱਲੀ ਜਾਂਦਾ।
ਮੌਕੇ ਤੇ ਮਾਨਤਾਨ ਠੀਕ ਆ, ਮਾਨਤਾਨ ਬਾਈ ਕਹਿੰਦਾ ਕਰਾਂਗੇ, ਰੇਟ ਇੱਕ ਸੱਠ ਕਰਦਾ।
ਹਾਂ ਵਿੱਚ ਮਾਨਤਾਨ ਵਿੱਚ ਤਾਂ ਹੋਊਗਾ।
ਤੇ ਕਿਉਂਕਿ ਚੰਗੀ ਹੈ ਝੋਟੀ, ਵਧੀਆ ਸਕੀਨ ਆਗੀ, ਕੁੰਡੀ ਆ ਤੇ ਆਰਡਰ ਜਿਹੜਾ ਹਜੇ ਬਣਾਉਂਦੀ ਆਉਂਦੀ ਆ, ਇੱਕ ਹਫ਼ਤੇ ਦੀ ਕੱਚੀ ਆ। ਤੇ ਪੱਪੀ ਬਾਈ ਦੋ ਨੰਬਰ ਵਾਲੀ ਜਿਹੜੀ ਆਪਾਂ ਮੱਝ ਤੋਰ ਕੇ ਦਿਖਾਈ ਆ,
ਮੱਝ ਦਾ ਬਾਈ ਤੀਹ, ਇੱਕ ਲੱਖ ਤੀਹ ਹਜ਼ਾਰ।
ਇੱਕ ਲੱਖ ਤੇ ਤੀਹ ਹਜ਼ਾਰ। ਤੇ ਮੰਨ ਲਾ ਪਿਛਲੇ ਸੂਏ ਕਿੰਨਾ ਕੁ ਦੁੱਧ ਦਿੱਤਾ ਸੀ ਇਹਨੇ?
ਇਹਨੇ ਬਾਈ ਗਿਆਰਾਂ ਲੀਟਰ।
ਗਿਆਰਾਂ ਲੀਟਰ।
ਹਾਂ।
ਠੀਕ ਆ। ਤੇ ਹੁਣ ਮੰਨ ਲਾ ਤੀਜੇ ਸੂਏ ਕਿ ਚੌਥੇ?
ਹੁਣ ਇਹ ਬਾਈ ਤੀਜੇ ਸੂਗੀ।
ਤੀਜੇ ਸੂਏ ਸੂਗੀ ਤੇ ਪਿਛਲੀ ਵਾਰ ਇਹਨੇ ਗਿਆਰਾਂ ਲੀਟਰ ਦੁੱਧ ਦਿੱਤਾ ਮਿੱਤਰੋ। ਇਹਦਾ ਕਿੰਨਾ ਕੁ ਟਾਈਮ ਰਹਿ ਗਿਆ ਬਾਈ?
ਇਹਦੇ ਬਾਈ ਬਾਰਾਂ ਦਿਨ।
ਇੱਧਰ ਨੂੰ ਕਰ ਲਾ, ਬਾਰਾਂ ਠੀਕ ਹੈ, ਬਾਰਾਂ ਦਿਨ ਰਹਿ ਗਏ।
ਪੰਜ ਛੇ ਦਿਨਾਂ ਦਾ ਫਰਕ ਆ।
ਠੀਕ ਹੈ, ਇਹਦੇ ਮੰਨ ਲਓ ਬਾਰਾਂ ਦਿਨ ਪਏ ਆ, ਦੋ ਹਫ਼ਤੇ ਕਹਦੀ ਚੱਲ ਹਨਾ, ਤੇ ਬਾਕੀ ਕਈ ਵਾਰ ਵੱਧ ਘੱਟ ਵੀ ਰਹਿ ਜਾਂਦਾ ਪਸ਼ੂ ਹਨਾ।
ਹਾਂਜੀ।
ਤੇ ਬਾਕੀ ਆਰਡਰ ਚੰਗਾ ਬਣਾਉਂਦੀ ਹੁੰਦੀ ਆ। ਪਿਛਲੇ ਸੂਏ ਗਿਆਰਾਂ ਕਿਲੋ ਕੱਢਿਆ, ਐਤਕੀ ਹੈਗੀ ਵਧਣ ਦੀ ਕੋਈ ਉਮੀਦ?
ਉਮੀਦ ਬਾਈ ਆਪਾਂ ਲੈਤੀ ਸੀ।
ਠੀਕ ਆ, ਮੁੱਲ ਲਿਆਂਦੀ ਸੀ, ਸੱਜਰ ਲਿਆਂਦੀ ਠੀਕ ਆ।
ਹਾਂ, ਸੱਜਰ ਲਿਆਏ ਸੀ, ਤੇ ਦੂਜੇ ਸੂਏ ਬਕਿਆਊ ਕਰਤੀ।
ਲੈ ਮਿੱਤਰੋ ਤਿਆਰ ਚੰਗੀ ਆ, ਬਾਕੀ ਅਗਲੇ ਸਾਂਭ ਸੰਭਾਲ ਆ। ਤੇ ਇਹਦਾ ਇੱਕ ਤੀਹ ਬਾਈ।
ਹਾਂ ਬਾਈ,
ਇਹਦਾ ਇੱਕ ਤੀਹ ਆ, ਝੋਟੀ ਦਾ ਇੱਕ ਸੱਠ ਆ। ਮਾਨ ਤਾਨ ਦੋਨਾਂ ਦੇ ਵਿੱਚੋਂ ਹੋ ਜਾਊਗਾ। ਜੇ ਕੋਈ ਭਰਾ ਜੋੜਾ ਖਰੀਦਣਾ ਚਾਹੁੰਦਾ ਤਾਂ ਉਹ ਜੋੜਾ ਵੀ ਖਰੀਦ ਸਕਦਾ ਹਨਾ ਬਾਈ, ਉਹੇ ਜਿਹਾ ਮਾਨ ਤਾਨ ਹੋ ਜਾਊਗਾ।
ਹਾਂਜੀ, ਹਾਂ।
ਤੇ ਬਾਕੀ ਪਿੰਡ ਬੁਰਜ ਰਾਠੀ ਆ, ਜ਼ਿਲ੍ਹਾ ਮਾਨਸਾ ਰਹਿ ਜਾਂਦਾ। ਨੰਬਰ ਸਕਰੀਨ ਤੇ ਆ ਬਾਈ ਦਾ, ਸੰਪਰਕ ਕਰ ਸਕਦਾ। ਤੇ ਬਾਕੀ ਸਾਰੀ ਗੱਲਬਾਤ ਬਾਈ ਨਾਲ ਸੰਪਰਕ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਵੀਡੀਓ ਸ਼ੇਅਰ ਜ਼ਰੂਰ ਕਰਿਓ ਚੰਗੀ ਲੱਗੀ। ਧੰਨਵਾਦ ਮਿੱਤਰੋ।